ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਵੀ ਤੇਈ ਸਾਹਿਬ ਦੇ ਦਰਸ਼ਨ ਕਰਨ ਤੇ ਤੁਸੀਂ ਜੁੜੇ ਰਹੋ ਗੁਰਸਿੱਧੂ ਪੀਬੀ ਤੇਈ ਚੈਨਲ ਦੇ ਨਾਲ। ਤੇ ਅਸੀਂ ਅੱਜ ਜਾਵਾਂਗੇ ਵੀ ਸਕੂਟਰੀ ਤੇ, ਕਿਉਂਕਿ ਕਾਰ ਐਂਟਰ ਨਹੀਂ ਹੋਣੀ ਉੱਥੇ। ਸਕੂਟਰੀ ਜਿੱਥੇ ਤੱਕ ਜਾਊਗੀ, ਕੋਸ਼ਿਸ਼ ਕਰਾਂਗੇ ਵੀ ਨੇੜੇ ਤੱਕ ਅਸੀਂ ਪਹੁੰਚਾ ਦਈਏ। ਚੱਲ ਪਿਆ ਅਸੀਂ ਹੁਣ। ਅੱਜ ਕੋਰਾ ਵੀ ਪੂਰਾ ਦੱਬ ਕੇ ਪਿਆ। ਲਓ ਜੀ, ਘਰ ਤੋਂ ਨਿਕਲਣ ਸਾਰ ਪਹਿਲਾਂ ਸਾਡੇ ਗੁਆਂਢੀ ਪਿੰਡ ਵਾਲਿਆਂ ਦਾ ਲੰਗਰ ਆ ਗਿਆ ਬ੍ਰੈਡਾਂ ਦਾ, ਚਾਹ ਤੇ ਬ੍ਰੈਡਾਂ ਦਾ ਲੰਗਰ। ਦੇਖੋ ਟਰੈਕਟਰ ਦੇਖੋ, ਕੋਈ ਕਿਸੇ ਨੌਜਵਾਨ ਮੁੰਡੇ ਨੇ ਹਰੀ ਸਿੰਘ ਨਲੂਏ ਦਾ ਪੋਸਟਰ ਲਾਇਆ ਹੋਇਆ, ਦੇਖੋ ਘੈਂਟ। ਹੁਣ ਭਾਈ ਨਵੇਂ ਮੁੰਡਿਆਂ ਦੇ ਜਿਹੜੇ ਆਈਡਲ ਨੇ, ਨਾਲੇ ਸ਼ੌਂਕ ਦੇਖੋ, ਟਰੈਕਟਰ ਦੇਖੋ ਤੁਸੀਂ, ਟਾਇਰ ਦੇਖੋ ਕਿੰਨੇ ਘੈਂਟ ਨੇ। ਚਲੋ ਜੀ, ਆ ਜਾਓ ਅੱਗੇ ਦੇਖੀਏ, ਦਿਖਾਉਂਦੇ ਆ ਤੁਹਾਨੂੰ ਅੱਜ ਝਾਟਾ। ਲਓ ਜੀ, ਅਸੀਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ। ਹੁਣ ਫਤਿਹਗੜ੍ਹ ਸਾਹਿਬ ਦਿਖਾਉਂਦੇ ਆ ਹੁਣ ਤੁਹਾਨੂੰ ਨਗਰ ਕੀਰਤਨ। ਓਕੇ ਜੀ। ਉਧਰ ਆ ਜਾ ਅੱਗੇ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਤਿੰਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ, ਤਿੰਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ। ਤਿੰਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ। ਯਾਦ ਕਰੇ ਨਮਰੀ ਖੇਲਣ ਕਾ ਚਾਉ, ਖੇਲਣ ਕਾ ਚਾਉ। ਜਗ ਡਰੈ ਮੇਰੇ ਮਨ ਮੰਨੇ, ਕੋ ਤੋ ਧੂਰ ਖੇਲਣ ਕਾ ਚਾਉ। ਖਾਲਸਾ ਮੇਰੇ ਰੂਪ ਖਾਸੇ।
ਉਹ ਸਿਰੇ ਤੇ ਜਾ ਕੇ ਨਾ ਘਰਾਂ ਦਾ।
ਹੂੰ। ਆਦਰ ਦੇ ਦੋ ਬਾਬਾ ਜੀ, ਆ ਦੇ ਮੁੰਡੇ ਨੂੰ। ਹਾਂ ਹਾਂ। ਹੂੰ। ਆਇਆ। ਆ ਗਏ, ਆ ਗਏ। ਖੜ ਜਾ ਤੂੰ, ਇੱਥੇ ਦੁਨੀਆ ਬਣਾ ਰਹੀ ਹੈ ਓਏ।
ਉੱਪਰ ਉੱਪਰ ਨੂੰ ਹੋ ਜਾਈ।
ਠੀਕ ਆ। ਉਹ ਨਹੀਂ ਵੱਜਦਾ, ਅਸਾਂ ਐ ਨਹੀਂ ਮਾਰਦੇ, ਪਾਗਲ ਨਹੀਂ।
ਅੱਗੇ ਅੱਗੇ ਘੈਂਟ ਘੈਂਟ ਆਉਂਦੇ ਨੇ। ਛੋਟਾ ਜਿਹਾ ਦੇਖ। ਹੈਂ, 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 ਆ ਤੇਰੇ ਰੰਗ ਹੈ ਹੈ ਇਹ ਐ ਆ ਤੇਰੇ ਰੰਗ ਸਿੰਘਾ।
ਸਾਨੂੰ ਵੀ ਰੱਬ ਜਾਣਦਾ ਨਾ।
ਹਾਂ, ਸਾਰਿਆਂ ਤੋਂ।
ਉਹ ਜ਼ਿਆਦਾ ਉਹਦਾ ਨਾ। ਆ ਜਿਹੜਾ ਜਾਣੇ ਗਿਆ ਆ ਬੀਬੀ ਵਾਲਾ ਨਹੀਂ ਉਹ।
ਹੂੰ। ਕੀ ਕਹਿ ਰਹੇ ਹੋ?
ਇਹ ਦੂਏ ਨੇ ਲੱਖ ਕਰੋੜੀ,
ਉਹ ਕੀ ਹੁੰਦੇ ਨੇ?
ਕਿੰਨੇ ਹੁੰਦੇ ਨੇ? ਛੱਤੀ ਛੱਤੀ ਸੌ ਕਰੋੜੀ ਨੇ ਇਹਦੇ,
ਕਿਵੇਂ?
ਛੱਤੀ ਕਰੋੜੀ ਸਿੰਘ ਨੇ ਇਹ ਇਹ ਕਰੋੜੀ।
ਕਿਹੜੇ? ਅੱਛਾ, ਜਿਹੜੀ ਉੱਥੇ ਲੜਾਈ ਕਰਦੇ ਤੇ।
ਅਲੱਗ ਅਲੱਗ ਹੁੰਦੇ ਨੇ ਜਥੇ, ਘੈਂਟ ਤੋਂ ਘੈਂਟ। ਇਹ ਮਾਰਦੇ ਨੇ ਸਿੱਧੀਆਂ।
ਹੁਣ ਬਾਬਾ ਮੈਂ ਤੁਸੀਂ ਬਾਅਦ ਲੈਣਾ, ਹੁਣ ਬੰਦ ਕਰੋ।
ਇਹ ਹਜੂਰ ਸਾਹਿਬ ਵਾਲੇ ਨੇ।
ਉਹ ਥੋੜੀ ਆ, ਮੈਂ ਦੇਖਿਆ ਜੂ ਸਭ ਚਿੱਟੇ ਰੰਗ ਦਾ।
ਅੱਛਾ ਅੱਛਾ, ਕਿੱਡਾ ਘੋੜਾ ਉਹ। ਆ ਟਰਾਲੀ ਦੇਖੋ ਜੀ, ਏਸੀ ਲੱਗਿਆ ਵਾ ਤੇ ਵਿੱਚ ਆਇਆ ਬਾਬੂ ਦਿਖਾ ਦਈਏ। ਦੇਖੋ ਸ਼ੀਸ਼ੇ ਲੱਗੇ ਹੋਏ ਨੇ, ਉਹ ਦੇਖੋ ਉਹ ਲੱਗਿਆ ਵਾ, ਲਾਈਟਾਂ, ਐਲ ਸੀ ਡੀ ਲੱਗੀ ਵੀ ਆ, ਦੇਖੀਏ ਮਾੜਾ ਜਿਹਾ। ਕਹਿ ਕਹਿ ਦੂਗਾ ਕੋਈ ਵੀ ਟਰਾਲੀ ਆ ਇਹ। ਦੇਖਿਆ ਗਾਇਸ, ਦੇਖਿਆ ਜੀ ਕਿੰਨੀ ਘੈਂਟ ਚੀਜ਼ ਬਣਾਈ ਵੀ ਆ ਬੰਦਿਆਂ ਨੇ, ਜਾਣੀ ਕਿ ਪੂਰੀ ਰੂਹ ਲਾਈ ਹੋਈ ਆ ਟਰਾਲੀ ਤੇ। ਹਾਂ, ਪੂਰੀ ਘੈਂਟ ਚੀਜ਼ ਬਣਾਈ ਵੀ ਆ। ਇਹ ਜਿਹਾ ਬਹੁਤ ਇੱਕ ਨਹੀਂ ਟਰਾਲੀ ਇੱਥੇ ਬਹੁਤ ਟਰਾਲੀਆਂ ਨੇ ਜੀ ਇਹੋ ਜਿਹੀਆਂ ਆਈਆਂ ਹੋਈਆਂ ਸਿੰਘ ਸਭਾ ਤੇ। ਆਹ ਦੇਖੋ, ਆਹ ਟਰੈਕਟਰ ਖੜਾ ਪਿੱਛੇ, ਆਹ ਦੇਖੋ ਘੈਂਟ ਟਾਇਰ ਇੱਕ ਤੇ।
ਕਰ ਜਾ। ਲਓ ਜੀ, ਅਸੀਂ ਆ ਗਏ ਹੁਣ ਖੀਰ ਵਾਲੇ ਲੰਗਰ ਮਾ। ਪਰ ਜੋਤਾ ਛਕ ਰਿਹਾ ਪ੍ਰਸ਼ਾਦਾ। ਲੈ ਵੀ ਹੁਣ ਆਪਾਂ ਦੇਖਦੇ ਹਾਂ ਕੋਈ ਸਮਾਨ ਆਪਣੇ ਪਸੰਦ ਆ ਜਾਵੇ। ਆ ਜਾ,
ਪਹਿਲਾਂ ਇੱਧਰ ਨੂੰ ਚੱਲਦੇ ਆਪਾਂ।
ਆਇਆ ਇੱਧਰ, ਇੱਧਰ ਭੀੜ, ਚੱਲ ਭੀੜ ਏ ਬਹੁਤ ਆ ਬਾਈ। ਆਹ ਦੁਕਾਨਾਂ ਹਰੇਕ ਸਾਲ ਲੱਗਦੀਆਂ ਨੇ ਜੀ। ਆਹ ਦੇਖੋ
ਪਹਿਲਾਂ ਇੱਧਰ ਆਇਆ ਕਿਤੇ ਘੰਟਾ।
ਲੈ ਭਾਈ, ਕੀ ਦੇਖਣਾ ਬੋਲ।
ਕੀ ਦੇਖਿਆ?
ਹਾਂ ਆ ਯਾਰ ਤੂੰਬੀ ਦਿਖਾਈ ਕੋਈ ਵਧੀਆ ਤੂੰਬੀ, ਤੂੰਬੀ ਦਿਖਾ। ਕੋਈ ਚੀਜ਼ ਦੇਖਦੇ ਆ ਆਪਾਂ ਨੂੰ, ਜੇ ਕੋਈ ਪਸੰਦ ਆਈ ਤਾਂ ਲੈ ਲਾਂਗੇ। ਭਵ ਜੋਤੇ ਨੂੰ ਦੇਖਦੇ ਆ, ਭਵ ਜੋਤਾ ਕਹਿੰਦਾ ਮੈਂ ਕੁਛ ਲੈਣਾ। ਮੈਂ ਕਿਹਾ ਚੱਲ ਭਾਈ ਲੈ ਲੈ। ਪਾਪਾ ਮੈਨੇ ਸਮਾਨ ਲੈਣਾ ਹੈ। ਸਮਾਨ ਪਤਾ ਨਹੀਂ ਕਿਹੜਾ ਲੈਣਾ ਇਹਨੇ, ਦੇਖਦੇ ਆ ਪਤਾ ਨਹੀਂ ਕੀ ਲੈਣਾ। ਦੱਸ ਬਈ ਕੀ ਲੈਣਾ। ਸੋਚ ਕੇ ਨਹੀਂ ਕੁਛ ਆਉਂਦੇ ਹੁੰਦੇ ਅਸੀਂ, ਅਸੀਂ ਉਰੀ ਬਸ ਪਸੰਦ ਕਰਦੇ ਹੁੰਦੇ ਆ ਸਮਾਨ ਵੀ ਹਾਂ ਭਾਈ ਆਹ ਲੈਣਾ। ਤੇ ਵਾ ਐਵੇਂ ਕਰ,
ਸਿਰ ਟੱਕ ਵੀਰੇ, ਸਿਰ ਟੱਕ ਲਾ।
ਇੱਧਰ ਆ ਜਾ ਬੱਬੂ, ਇੱਧਰ ਆ ਜਾ।
ਆਜੋ ਜੀ ਆਜੋ, ਕੜੀ ਚੌਲ ਕੜੀ ਚੌਲ ਕੜੀ ਚੌਲ।
ਦੇਖਿਆ ਜੀ, ਇਹ ਹੁੰਦੀ ਆ ਸ਼ਰਧਾ। ਠੀਕ ਆ ਵੀਰੇ,
ਆਜੋ ਜੀ ਆਜੋ, ਕੜੀ ਚੌਲ ਕੜੀ ਚੌਲ ਕੜੀ ਚੌਲ।
ਦੇਖਿਆ ਕਿੰਨਾ ਘੈਂਟ ਕਹਿੰਦੇ ਨੇ, ਉੱਕਾ ਦਿੰਦੇ ਨੇ। ਲਓ ਜੀ, ਭਰ ਜੋਤਾ ਲਿਆਇਆ ਇੱਕ ਤੂੰਬੀ ਲਿਆਇਆ ਭਾਈ, ਇੱਕ ਲਿਆਇਆ ਆ ਕੀ ਹੈ ਭਵ ਤੈਨੂੰ ਕੀ ਕਹਿੰਦੇ ਨੇ, ਡਫਲੀ। ਇੱਕ ਡਫਲੀ ਲਿਆਇਆ, ਚੱਕੀ ਉੱਪਰ ਚੱਕ ਡਫਲੀ। ਇੱਕ ਲਿਆਇਆ ਡਫਲੀ, ਇੱਕ ਲਿਆਇਆ ਤੂੰਬੀ। ਬਾਕੀ ਲੰਗਰ ਤਾਂ ਛਕਿਆ ਹੀ ਆ। ਕਹਿੰਦਾ ਹੁਣ ਮੈਂ ਬਰਗਰ, ਕਿਆ ਬਰਗਰ ਕਰਾਇਆ
ਬਰਗਰ ਫਰੈਂਚ ਫਰਾਈਜ਼ ਦੇ।
ਨਹੀਂ ਤੇ ਇਹ ਮੈਨੂੰ ਲੱਗਦਾ ਜੀ ਢਾਈ ਕੁ ਸੌ ਰੁਪਏ ਦੀ ਹੈ ਜੀ, ਢਾਈ ਸੌ ਰੁਪਏ ਦਿੱਤੀ ਹੈ।
ਕਿੰਨੇ ਦਿੱਤੀ ਆਪਾਂ?
ਹੁਣ ਅਸੀਂ ਜਾ ਰਹੇ ਹਾਂ ਪਿੰਡ ਨੂੰ ਤੇ ਪਿੰਡ ਜਾ ਕੇ ਬਾਕੀ ਦਾ ਬਲੌਗ ਪੂਰਾ ਕਰਾਂਗੇ ਆਪਾਂ ਆਪਣੇ ਪਿੰਡ। ਠੀਕ ਹੈ ਜੀ, thank you ਜੀ, ਜੁੜੇ ਰਹੋ ਗੁਰਸਿੱਧੂ ਪੀਬੀ ਦੇ ਚੈਨਲ ਦੇ ਨਾਲ। Thank you ਜੀ। ਆਪਾਂ ਨੂੰ ਬਾਈ ਜੀ ਮਿਲੇ ਨੇ, ਰਾਜਸਥਾਨ ਤੋਂ ਆਏ ਨੇ ਬਾਈ ਜੀ। ਇਹ ਵੀ ਸਿੱਧੂ ਨੇ, ਸਿੱਧੂ ਬਰਾੜ, ਪਰ ਇਹ ਪਾਕਿਸਤਾਨ ਚੋਂ ਆਏ ਹੋਏ ਨੇ ਤੇ ਅਸੀਂ ਵੀ ਸਿੱਧੂ ਹੈ। ਤੇ ਬਾਈ ਜੀ ਇਹ ਚਾਰ ਦਿਨ ਹੋ ਗਏ ਫਤਿਹਗੜ੍ਹ ਸਾਹਿਬ ਆਏ ਹੋਏ ਨੇ ਤੇ ਪਹਿਲੇ ਦੀਵਾਨ ਤੋਂ ਇੱਕ ਦਿਨ ਪਹਿਲਾਂ ਦੇ ਆਏ ਹੋਏ ਨੇ ਤੇ ਅੱਜ ਇਹਨਾਂ ਨੇ ਜਾਣਾ ਹੈ, ਹਨੂਮਾਨਗੜ੍ਹ ਤੋਂ ਆਏ ਹੋਏ ਨੇ ਇਹ। ਤੇ ਬਾਈ ਲੰਗਰ ਤਾਂ ਨਹੀਂ ਹੈਗਾ ਆਪਣੇ ਪੂਰੇ ਲੰਗਰ ਵੀ ਹੈ ਜੀ?
ਆ ਲੈ ਪਾਇਆ
ਬਸ ਤੁਸੀਂ ਆਪੇ ਦਰਸ਼ਨ ਕਰਨ ਆਉਂਦੇ ਹੋ ਹਰੇਕ ਸਾਲ?
ਨਾ, ਇਹ ਚ ਬਹਿ ਲੈ।
ਹਰੇਕ ਸਾਲ ਆਉਂਦੇ ਨੇ ਬਾਈ ਜੀ ਕਹਿੰਦੇ। ਤੇ ਕੁਦਰਤੀ ਅਸੀਂ ਇੱਥੇ ਬੈਠੇ, ਚਲੋ ਮੈਂ ਮੈਂ ਬਾਈ ਜੀ ਨੂੰ ਪੁੱਛਿਆ ਵੀ ਤੁਹਾਡਾ ਗੋਤ ਕੀ ਆ, ਬਾਈ ਜੀ ਕਹਿੰਦੇ ਸਿੱਧੂ। ਮੈਂ ਕਿਹਾ ਵਾਹ ਜੀ ਵਾਹ, ਦੇਖ ਲਓ ਕਿੱਥੇ ਸਿੱਧੂ ਬਾਈ ਸਾਡੇ ਕੋਲੇ ਬੈਠਾ ਵਾ। ਚਲੋ ਠੀਕ ਹੈ ਜੀ, ਅਸੀਂ ਚੱਲਦੇ ਹਾਂ।
ਉਹਨੂੰ ਵੀ ਪਿਲਾ ਦੇ।
ਓਕੇ ਜੀ। ਆਪਣੇ ਆਪਣੇ ਗਾਉਂ ਮੇਂ ਸੰਗਤਾਂ ਵੀ ਤੁਰ ਪਈਆਂ ਜੀ। ਆਹ ਦੇਖੋ ਜੀ, ਆਹ ਦੇਖੋ ਟਰੈਕਟਰ ਬਾਈ ਦਾ। ਮਾਤਾ ਗੁਜਰੀ ਕਾਲਜ ਆ, ਦਿਖਾ ਦਿਓ। ਠੀਕ ਕਿਹੜਾ ਆ ਜਾ ਆ ਜਾ।
ਪਾਪਾ ਇੱਧਰ।
ਚੱਲ ਬਾਈ, ਹੁਣ ਸਾਡੀ ਸਕੂਟਰੀ ਚੱਕਣੀ ਆ ਅਸੀਂ ਨੇ। ਸਕੂਟਰੀ ਸਾਡੀ ਖੜੀ ਆ ਉਰੇ ਤੋਂ ਘੱਟੋ ਘੱਟ ਡੇਢ ਦੋ ਕਿਲੋਮੀਟਰ ਦੂਰ ਆ।
ਚੱਲ ਆ ਇੱਧਰ ਨੂੰ ਆ ਕੋਈ।
ਚੱਲ ਚੱਲ ਤੂੰ, ਕੁਝ ਨਹੀਂ ਹੁੰਦਾ। ਤੇ ਗਏ ਸੀਗੇ, ਆਉਣ ਸਾਰ ਅਸੀਂ ਤਾਂ ਰਜਾਈ 'ਚ ਆ ਕੇ ਵੜ ਗਏ। ਬਹੁਤ ਠੰਡ, ਬਹੁਤ ਜ਼ਿਆਦਾ ਠੰਡ ਆਈ ਅੱਜ ਤਾਂ, ਬੱਸ ਕਰਾਤੀ ਜੀ ਠੰਡ ਨੇ। ਤੇ ਠੀਕ ਹੈ ਜੀ, ਆਪਾਂ ਅੱਜ ਦਾ ਬਲੌਗ ਕਰਦੇ ਹਾਂ ਪੂਰਾ। ਤੇ ਕਿੱਦਾਂ ਦਾ ਲੱਗਿਆ ਮ- ਸਾਡਾ ਬਲੌਗ ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਕਰਨਾ ਨਾ ਭੁੱਲਿਓ ਤੇ ਸਬਸਕ੍ਰਾਈਬ ਜਰੂਰ ਕਰਿਓ। ਓਕੇ ਜੀ, ਮਿਲਦੇ ਹਾਂ ਨਵੇਂ ਬਲੌਗ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ। ਓਕੇ ਜੀ, ਬਾਏ ਬਾਏ ਜੀ।